ਹੋਈ ਤਾਂ ਦੂਜੇ ਨੂੰ ਗੋਲੀ ਮਾਰੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਰਟੌਲ ਤੋਂ ਇਹ ਮਾਮਲਾ ਜਿਹੜਾ ਹੈ ਸਾਹਮਣੇ ਆਇਆ, ਜਿੱਥੇ ਕਿ ਕਾਂਗਰਸੀ ਸਾਬਕਾ ਸਰਪੰਚ ਜਰਨੈਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਰਨਤਾਰਨ ਦਾ ਇਹ ਮਾਮਲਾ ਹੈ। ਪੁਰਾਣੀ ਰੰਜਿਸ਼ ਨੂੰ ਲੈ ਕੇ ਬਹਿਸ ਹੋਈ ਤਾਂ ਦੂਜੇ ਵਿਅਕਤੀ ਨੇ ਗੋਲੀ ਮਾਰ ਦਿੱਤੀ।
ਪਿੱਛੇ ਕਰ ਲੈ ਆਈਡੀਆ ਵਿਖਾਵਾਂਗੇ।
ਮੇਰਾ ਨਾਮ ਰਾਜਵੀਰ ਭੁੱਲਰ ਹੈ ਜੀ।
ਜੀ।
ਸਾਡਾ ਭਰਾ ਸੀ ਜਰਨੈਲ ਸਿੰਘ ਜੇਲੀ, ਪਿੰਡ ਰਟੌਲ ਹਵੇਲੀਆਂ ਤੋਂ, ਜਿਹਦਾ ਕਿ ਅੱਜ ਦਿਨ ਦਿਹਾੜੇ ਉੱਥੇ ਕੋਈ ਪੰਚਾਇਤ ਦੀ ਜ਼ਮੀਨ ਦੀ ਬੋਲੀ ਚੱਲ ਰਹੀ ਸੀ, ਜਿਹਦੇ 'ਚ ਕਤਲ ਕਰ ਦਿੱਤਾ ਗਿਆ।
ਪਿੱਛੇ ਹੋ ਜਾ। ਛੱਡ ਦੇ। ਸਰ, ਜਿਹਨੇ ਕਤਲ ਉਹਦਾ ਨਾਮ ਜਰਨੈਲ ਸਿੰਘ।
ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦਾ ਨਾਮ ਜਰਨੈਲ ਸਿੰਘ।
ਸਰ, ਇਹ ਕਿਉਂ ਗੋਲੀਆਂ ਚਲਾਣੀ ਪੈਣ ਕੀ ਵਜ੍ਹਾ ਰੰਜਿਸ਼ ਬਣੀ ਹੈ? ਇਹਦਾ ਪੂਰਾ ਮੈਟਰ ਕੀ ਹੈਗਾ?
ਇਸ ਬਾਰੇ ਹੁਣ ਸਾਰੇ ਪਰਿਵਾਰ ਦੇ ਅਸੀਂ ਮੈਂਬਰ ਇਕੱਠੇ ਹੋਏ ਆ।
ਜੀ।
ਜ਼ਮੀਨ ਦੀ ਬੋਲੀ ਤੋਂ ਕੋਈ ਜਾਂ ਪੁਰਾਣੀ ਵੀ ਇਹਨਾਂ ਦੀ ਆਪਸੀ ਕੋਈ ਸੀਗੀ ਰੰਜਿਸ਼, ਉਹਦੇ ਕਰਕੇ ਉਹਨਾਂ ਨੇ ਪਹਿਲਾਂ ਹੀ ਪਲਾਨ ਕਰਕੇ ਆ ਕੇ ਹੀ ਸਾਰਾ ਕੁਝ ਮੌਕੇ ਤੇ ਉਹ ਨੱਠਾ ਸੀਗਾ, ਉੱਥੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਨਾਲ ਉਹਦਾ ਮੌਤ ਹੋ ਗਈ ਆ।
ਜੀ।
ਤੇ ਬਾਕੀ ਤਾਇਆ ਜੀ ਸੀ ਨਾਲ, ਉਹ ਵੀ ਫੱਟੜ ਨੇ, ਉਹਨਾਂ ਦੀ ਵੀ ਹਾਲਤ ਨਾਜ਼ੁਕ ਹੈ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਨੇ ਭਾਜੀ ਜਰਨੈਲ ਨੂੰ?
ਤਿੰਨ ਗੋਲੀਆਂ ਲੱਗੀਆਂ, ਤਿੰਨ ਗੋਲੀਆਂ ਲੱਗੀਆਂ।
ਸਰ, ਕੀ ਮੰਗ ਕਰਦੇ ਹੋ? ਕਿਉਂ ਇਸ ਤਰ੍ਹਾਂ ਹੋ ਰਿਹਾ ਲਗਾਤਾਰ?
ਮੰਗ ਇਹੀ ਹੈ ਜੀ ਕਿ ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਹੈ? ਕਿ ਐਡਾ ਵਧੀਆ ਬੰਦਾ ਜੀ, ਮੇਰੇ ਨਾਲ ਅੱਜ ਹੀ ਦੁਪਹਿਰੇ ਦੋ ਵਾਰ ਉਹਦੀ ਗੱਲ ਹੋਈ ਫੋਨ ਤੇ ਕਿਸੇ ਕੰਮ ਦੇ ਸੰਬੰਧ 'ਚ। ਤੇ ਪਰਿਵਾਰ ਨਾਲ ਜਾਂ ਬੱਚਿਆਂ ਨਾਲ ਜੋ ਇਸ ਤੋਂ ਵੱਧ ਇਨਸਾਫ ਇਹੀ ਚਾਹੁੰਦੇ ਆ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ, ਕਿਸੇ ਵੀ ਪਾਰਟੀ ਨਾਲ, ਤੋਂ ਪਤਾ ਲੱਗ ਰਿਹਾ ਕਿ ਇਸ ਵੇਲੇ ਉਹਨਾਂ ਦਾ ਸੰਬੰਧ ਆਮ ਆਦਮੀ ਪਾਰਟੀ ਨਾਲ ਆ, ਬਟ ਜੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਮੈਂ ਇਹ ਨਹੀਂ ਕਹਿੰਦਾ ਕਿ ਉੱਦਾਂ ਕਿਸੇ ਵੀ ਤਰ੍ਹਾਂ ਦੀ ਕੋਈ ਰਿਆਇਤ ਹੋਵੇ, ਸਰਕਾਰ ਚ ਹੋਣ ਨਾ ਹੋਣ, ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ ਤੇ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਪਰਿਵਾਰ ਦਾ ਜੀਅ ਵਾਪਸ ਨਹੀਂ ਆਉਣਾ। ਇਹ ਬਹੁਤ ਵਧੀਆ ਇਨਸਾਨ ਸੀ ਜਰਨੈਲ ਸਿੰਘ, ਬਟ ਜਿਹੜਾ ਧੱਕਾ ਆ, ਸਰਕਾਰ ਦੀ ਵੀ ਨਲਾਇਕੀ ਹੈ ਕਿ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਕਿੱਸਾ ਸਾਡੇ ਕੱਲ੍ਹ ਹੀ ਇੱਕ ਡੇਅਰੀ ਦੇ ਸ਼ਹਿਰ 'ਚ ਚੱਲੀਆਂ, ਅੱਜ ਇੱਥੇ ਕਤਲ ਹੋ ਗਿਆ, ਬਹੁਤ ਮਾੜੀ।
ਰੋਜ਼ ਵਾਰਦਾਤਾਂ ਹੁੰਦੀਆਂ।
ਰੋਜ਼ ਹੀ ਹੋ ਰਹੀਆਂ ਨੇ, ਤੁਹਾਨੂੰ ਪੱਤਰਕਾਰ ਭਾਈਚਾਰੇ ਨੂੰ ਤਾਂ ਸਾਡੇ ਤੋਂ ਵੱਧ ਪਤਾ ਇਹ ਜਿਹੜਾ ਵਾ।
ਇੱਕ ਮਾਮਲਾ ਵਾ ਸਥਾਪਿਤ ਹੋਣੀ ਚਾਹੀਦੀ ਹੈ ਦੁਬਾਰਾ।
ਇਹ ਬਾਰੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਜਾਂ ਐਸਐਸਪੀ ਸਾਹਿਬ ਤੋਂ ਜ਼ਿਆਦਾ ਚੰਗੀ ਤਰ੍ਹਾਂ ਜਾਣਕਾਰੀ ਲੈ ਸਕਦੇ ਹੋ।
ਇਹ ਹੈਗਾ ਜੀ ਜਰਨੈਲ ਸਿੰਘ ਨੇ, ਰਟੌਲ ਪਿੰਡ ਦੇ ਨੇ। ਇਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਬਾਬੇ ਦੇ ਹਸਪਤਾਲਾਂ ਨੂੰ ਤਰਨਤਾਰਨ। ਬਾਕੀ ਦੀ ਜੋ ਵੀ ਕਾਰਵਾਈ ਆ, ਚਾਹੇ ਕੋਈ ਬਾਈਟ ਦੇਣੀ ਆ, ਉਹ ਸੀਨੀਅਰ ਅਫਸਰ ਹੀ ਦੱਸ ਸਕਦੇ, ਮੈਂ ਉਹਦੇ ਬਾਰੇ ਨਹੀਂ ਦੱਸ ਇਹਦੇ ਬਾਰੇ ਸੀਨੀਅਰ ਅਫਸਰ ਦੱਸ ਸਕਦੇ, ਮੈਨੂੰ ਨਹੀਂ।
ਕਿੰਨੇ ਬੰਦਿਆਂ ਤੇ ਗੋਲੀ ਲੱਗੀ ਸਰ?
ਇੱਕ ਤੇ ਗੋਲੀ ਲੱਗੀ, ਇੱਕ ਜ਼ਖਮੀ ਵੀ ਹੈ।
ਨਹੀਂ, ਇਹਦੇ ਬਾਰੇ ਉਹ ਐਸਐਚਓ ਸਾਹਿਬ ਦੱਸ ਸਕਦੇ ਜੀ, ਮੈਨੂੰ ਪਤਾ ਨਹੀਂ। ਇਹ ਮੈਨੂੰ ਉਹਨਾਂ ਨੇ ਕਿਹਾ ਕਿ ਇੱਥੋਂ ਡੈੱਡ ਬੋਡੀ ਲਓ ਤੇ ਸਰਕਾਰੀ ਹਸਪਤਾਲ।
ਅੱਜ ਸ਼ਾਮੀ ਕੋਈ 4:30 4:45 ਵਜੇ ਦੀ ਗੱਲ ਆ, ਰਟੋਲ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ ਸੀਗੀ। ਬੋਲੀ ਦੌਰਾਨ ਉੱਥੇ ਇੱਕ ਦੂਜੇ ਨੇ ਕਿਹਾ ਵੀ ਆਪੋ ਆਪਣਾ ਹਿਸਾਬ ਕਿਤਾਬ ਦਿਓ। ਹਿਸਾਬ ਕਿਤਾਬ ਤੋਂ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ। ਜਿਹੜੇ ਉਹ ਬਾਕੀ ਉਹ ਬੰਦੇ ਸੀ ਉੱਥੇ, ਉਹਨਾਂ ਨੇ ਕੱਢ ਕੇ ਉੱਥੇ ਫਾਇਰ ਕੀਤੇ। ਇੱਕ ਦੀ ਡੈਥ ਹੋ ਗਈ, ਜਿਹੜਾ ਸਾਬਕਾ ਸਰਪੰਚ ਜਰਨੈਲ ਸਿੰਘ ਆ, ਜਿਹੜਾ ਦੂਸਰਾ ਉਹ ਅੰਮ੍ਰਿਤਸਰ ਦਾਖਲ ਹੈਗਾ।
ਤੇ ਕਿੰਨੇ ਬੰਦੇ ਆ ਸਰ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਇੱਕ ਹੀ ਹੈ ਜੀ।
ਤੇ ਇੱਕ ਕੀ ਕਾਰਵਾਈ ਹੋ ਰਹੀ?
ਪਰਚਾ ਦਰਜ ਕਰ ਰਹੇ ਜੀ।
ਤੁਸੀਂ ਦੇਖ ਰਹੇ India News. ਤਰਨਤਾਰਨ ਦੇ ਰਟੋਲ ਪਿੰਡ ਵਿੱਚ ਜਿਹੜਾ ਕਿ ਪੁਰਾਣੀ ਰੰਜਿਸ਼ ਵੀ ਪਹਿਲਾਂ ਚੱਲਦੀ ਆ ਰਹੀ ਸੀ ਤੇ ਕਿ ਅੱਜ ਕੋਈ ਬੋਲੀ ਸੀ, ਬੋਲੀ ਨੂੰ ਲੈ ਕੇ ਜਿਹੜਾ ਕਿ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਉਸ ਦੇ ਵਿੱਚ ਜਰਨੈਲ ਸਿੰਘ ਨੂੰ ਜਿਹੜਾ ਵਾ ਕਿ ਗੋਲੀਆਂ ਲੱਗੀਆਂ ਨੇ ਤੇ ਜਦ ਗੋਲੀਆਂ ਲੱਗੀਆਂ ਨੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦੇ ਨਾਲ ਇੱਕ ਗੰਭੀਰ ਜਿਹੜਾ ਵਾ ਉਹ ਜ਼ਖਮੀ ਹੋਇਆ ਹੈ। ਇਹ ਮੌਕੇ ਤੇ ਪਹੁੰਚੀ ਪੁਲਿਸ ਜਿਹੜੀ ਆ ਉਹ ਪੂਰੀ ਮਾਮਲੇ ਦੀ ਜਾਂਚ ਜਿਹੜੀ ਆ ਉਹ ਕਰ ਰਹੀ ਹੈ, ਪਰ ਇਹ ਬੜੀ ਹੀ ਇੱਕ ਦੁਖਦਾਈ ਘਟਨਾ ਹੈ ਜਿਸ ਨੂੰ ਲੈ ਕੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਹੋਵੇ ਸਖਤ ਤੋਂ ਸਖਤ ਸਜ਼ਾ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। India News, Vijay Kumar, Tarn Taran.
Kapurthala ਦੇ ਪਿੰਡ ਸੇਚਾ ਦੇ ਵਿੱਚ ਗ੍ਰੰਥੀ ਦੀ ਕੁੱਟਮਾਰ ਹੋਈ ਹੈ। ਗੁਰਦੁਆਰੇ ਦੇ ਵਿੱਚ ਕਾਰ ਖੜੀ ਕਰਨ ਤੋਂ ਮਨਾ ਕਰਨ ਤੇ ਹੀ ਕੁੱਟਮਾਰ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ। ਗ੍ਰੰਥੀ ਦੀ ਮਾਂ ਨੂੰ ਵੀ ਕੁੱਟਿਆ ਗਿਆ ਹੈ। ਹੱਥ ਦੇ ਵਿੱਚ ਫ੍ਰੈਕਚਰ ਆਇਆ ਤੇ ਪਿੰਡ ਦੇ ਹੀ 4 ਲੋਕਾਂ ਤੇ ਇਸ ਦੇ ਇਲਜ਼ਾਮ ਲੱਗੇ ਨੇ। ਗ੍ਰੰਥੀ ਨੇ ਮੁਲਜ਼ਮਾਂ ਤੇ ਨਸ਼ਾ ਤਸਕਰੀ ਦੇ ਵੀ ਇਲਜ਼ਾਮ ਲਗਾਏ ਨੇ। ਪੁਲਿਸ ਨੇ ਪਹਿਲਾਂ ਮਹਿਲਾ ਦੇ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ।
ਮੇਰਾ ਨਾਮ ਜੀ ਜੀਤ ਸਿੰਘ ਹੈ ਜੀ, ਸਨ of Harnek Singh. ਮੈਂ ਸੇਚਾ ਨਗਰ ਦਾ ਰਹਿਣ ਵਾਲਾ ਪਿੰਡ ਦਾ। ਮੈਂ ਗੁਰਦੁਆਰਾ ਸਾਹਿਬ 13-14 ਸਾਲ ਤੋਂ ਸੇਵਾ ਕਰ ਰਿਹਾ ਗ੍ਰੰਥੀ ਸਾਹਿਬਾਨ ਦੀ। ਉੱਥੋਂ ਦੇ ਕੋਈ ਨਸ਼ਾ ਤਸਕਰ ਹਨ, ਤਕਰੀਬਨ 4-5 ਜੀ ਹਨ ਪਰਿਵਾਰ ਦੇ। ਬਹੁਤ ਹੀ ਜ਼ਿਆਦਾ ਧੰਦਾ ਮਾੜਾ ਕਰਦੇ ਹਨ, ਚਿੱਟੇ ਦਾ ਕੰਮ ਕਰਦੇ ਹਨ। ਉਹ ਰੋਜ਼ ਹੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਖਿਲਾਰਦੇ ਸਨ ਗੁਰਦੁਆਰਾ ਸਾਹਿਬ। ਉਹਨਾਂ ਨੂੰ ਮੈਂ ਕਿਹਾ ਭਾਈ ਵੀ ਗੱਡੀ ਨਾ ਲਾਓ ਇੱਥੇ, ਇਹਦੇ ਵਿੱਚ ਨਸ਼ਾ ਲਿਆਣ ਕੇ ਤੁਸੀਂ ਗੁਰਦੁਆਰੇ ਗੱਡੀ ਡੱਕਦੇ ਹੋ, ਮਾੜੀ ਗੱਲ ਹੈ, ਗੁਰੂ ਘਰ ਇਹ ਕੰਮ ਚੰਗਾ ਨਹੀਂ ਹੈ। ਤੇ ਉਹਨਾਂ ਨੇ ਜਾਣੀ ਕਿ ਸਾਡੇ ਸੰਗਰਾਂਦ ਦੀ ਸੰਗਰਾਂਦ ਭੋਗ ਪੈਂਦਾ ਅਖੰਡ ਪਾਠ ਸਾਹਿਬਾਨਾਂ ਦਾ, ਜਾਣੀ ਕਿ ਸੰਗਰਾਂਦ ਵਾਲੇ ਦਿਨ ਤੋਂ ਦੂਏ ਦਿਨ ਭੋਗ ਪਿਆ ਵਾ। ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ, ਉਹਨਾਂ ਨੇ ਮੈਨੂੰ ਅੰਦਰ ਵਾੜ ਕੇ ਨਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਪੱਗ ਲਾਹ ਦਿੱਤੀ, ਕੇਸਾਂ ਨੂੰ ਜਾਣੀ ਕਿ ਖਿੱਚਿਆ। ਤੇ ਜਦੋਂ ਮੈਂ ਛੁੱਟ ਛਡਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਟੋਕੀ ਮਾਰੀ ਆ, ਮੇਰਾ ਸਿਰ ਵੱਢ ਦਿੱਤਾ ਉਹਨਾਂ ਨੇ। ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀਆਂ, ਬਹੁਤ ਜ਼ਿਆਦੀਆਂ ਮੈਨੂੰ ਸੱਟਾਂ ਲਾਈਆਂ। ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏ, ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ।
ਕਿੰਨੇ ਲੋਕਾਂ ਤੇ ਹਮਲਾ ਹੋਇਆ?
ਹਾਂਜੀ,
ਕਿੰਨੇ ਲੋਕ ਜ਼ਖਮੀ ਨੇ?
ਤਕਰੀਬਨ ਮੇਰੀ ਮਾਤਾ ਦੀ ਬਾਂਹ ਤੋੜ ਗਏ ਆ, ਮੇਰੇ ਸਿਰ ਤੇ ਸੱਟ ਲੱਗ ਗਿਆ, ਮੇਰੇ ਲੱਕ 'ਚ ਵੀ ਸੱਟ ਲੱਗ ਗਿਆ।
ਕਿੰਨੇ ਜਣੇ ਸੀ ਉਹ?
ਇਹ ਤਕਰੀਬਨ 5 ਜੀ ਸਨ।
ਤੇਜ਼ ਹਥਿਆਰ ਵੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਤਿੱਖੇ ਹਥਿਆਰ ਸਨ। ਇੱਕ ਦੇ ਹੱਥ ਟੋਕੀ ਸੀ, ਕੋਈ ਕਿਰਪਾਨ, ਕੋਈ ਡਾਂਗਾਂ ਸੋਟੇ ਇਸ ਤਰ੍ਹਾਂ ਕਰਕੇ ਹਥਿਆਰ ਤਿੱਖੇ ਸਨ ਉਹਨਾਂ ਕੋਲ।
ਪਹਿਲਾਂ ਵੀ ਕਦੇ ਤੁਹਾਡਾ ਇਦਾਂ ਉਹਨਾਂ ਨਾਲ ਝਗੜਾ ਹੋਇਆ ਹੋਵੇ?
ਨਹੀਂ ਜੀ, ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਸੀ ਗੱਲਬਾਤ ਇਸੇ ਗੱਡੀਆਂ ਦੇ ਸੰਬੰਧ ਦੇ ਵਿੱਚ। ਮੈਂ ਕਿਹਾ ਉੱਥੇ ਗੱਡੀ ਨਾ ਲਾਓ, ਤੁਸੀਂ ਮਾੜਾ ਕਰਮ ਕਰਦੇ ਹੋ। ਇਸ ਕਰਕੇ ਉਹਨਾਂ ਮੇਰੇ ਉੱਤੇ ਹਮਲਾ ਕੀਤਾ ਹੈ। ਸਰਕਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਲ ਰਹੇ ਹਨ ਨੈੱਟ ਦੇ ਉੱਪਰ, ਜਿਨ੍ਹਾਂ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਹੋ ਗਿਆ, ਨਸ਼ਾ ਨਹੀਂ ਵਿਕ ਰਿਹਾ।
ਸ਼ਰੇਆਮ ਨਸ਼ਾ ਵੇਚ ਰਹੇ ਆ ਜੀ। ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ। ਇਹ ਬਹੁਤ ਹੀ ਵੱਡੇ ਨਸ਼ੇ ਦੇ ਤਸਕਰ ਹਨ, ਬਹੁਤ ਵੱਡੇ ਨਸ਼ੇ ਦੇ ਵਪਾਰੀ ਹਨ। ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀਣ ਨਹੀਂ ਦੇਣ ਦਾ। ਬਹੁਤ ਹਮਲੇ ਅੱਗੇ ਵੀ ਇਹਨਾਂ ਕੀਤੇ ਆ ਲੋਕਾਂ ਉੱਪਰ। ਕਹਿੰਦੇ ਹਾਂ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ, ਇੱਥੋਂ ਤੱਕ ਧਮਕੀਆਂ ਦੇ।
ਕਿਸਾਨ ਆਗੂ jagjit singh dallewal ਨੂੰ ਬਠਿੰਡਾ ਸਰਕਟ ਹਾਊਸ ਦੇ ਵਿਖੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਸਭ ਤੋਂ ਵੱਡਾ ਵਾਅਦਾ ਸੀ ਪੰਜਾਬ ਦੇ ਵਿੱਚ ਨਸ਼ੇ ਨੂੰ ਰੋਕਣਾ। ਪੁਲਿਸ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਕੱਠਾ ਕੀਤਾ, ਸਹਿਯੋਗ ਮੰਗਿਆ ਤੇ ਨਸ਼ਾ ਖਤਮ ਕਰਨ ਦੇ ਲਈ ਕਮੇਟੀਆਂ ਬਣਾਈਆਂ। ਭੂੰਦੜ ਪਿੰਡ ਦੇ ਅਤੇ ਮੰਡੀ ਕਲਾਂ ਦੇ ਆਲੇ ਦੁਆਲੇ ਕਈ ਕਮੇਟੀਆਂ ਬਣਾਈਆਂ ਗਈਆਂ ਨੇ। ਫਿਰ ਕਮੇਟੀਆਂ ਨੇ ਪੁਲਿਸ ਨੂੰ ਸੂਚਿਤ ਵੀ ਕੀਤਾ, ਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਲਟਾ ਨਸ਼ਾ ਤਸਕਰਾਂ ਨੇ ਕਮੇਟੀ ਮੈਂਬਰਾਂ ਤੇ ਹੀ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਕਈ ਲੋਕ ਜ਼ਖਮੀ ਵੀ ਹੋਏ ਨੇ। ਕਿੰਡਰ ਨਾਮ ਦੇ ਨਸ਼ਾ ਤਸਕਰ ਦੇ ਵਿਰੁੱਧ 6 ਮਾਮਲੇ ਦਰਜ ਨੇ, ਪਰ ਉਸਨੇ ਕਮੇਟੀ ਮੈਂਬਰਾਂ ਦੀ ਕੁੱਟਮਾਰ ਕੀਤੀ ਅਤੇ ਇਸ ਦੇ ਬਜਾਏ ਕਮੇਟੀ ਮੈਂਬਰ ਦੇ ਵਿਰੁੱਧ ਮਾਮਲੇ ਦਰਜ ਕੀਤੇ ਗਏ। ਹੁਣ ਅਸੀਂ ਪ੍ਰਸ਼ਾਸਨ ਨੂੰ ਇੱਕ ਪੱਤਰ ਦਿੱਤਾ ਹੈ, ਨਸ਼ਾ ਤਸਕਰਾਂ ਦੇ ਵੱਲੋਂ ਜਿਨ੍ਹਾਂ ਕਮੇਟੀਆਂ ਦੇ ਵਿਰੁੱਧ ਦਰਜ ਕੀਤੇ ਗਏ ਕੇਸ ਨੇ ਉਹਨਾਂ ਨੂੰ ਦਰਜ ਵਾਪਸ ਲਏ ਜਾਣ।
ਦੋਸਤੋ, ਆਪਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ, ਮੇਨਲੀ ਗੱਲ ਇਹ ਹੈ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਔਰ ਹਰ ਇੱਕ ਦੇਸ਼ ਵਾਸੀ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਜਿਸ ਵੇਲੇ ਪੰਜਾਬ ਦੇ ਅੰਦਰ bhagwant mann ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮਿਟਮੈਂਟ ਕੀਤੀ, ਲੋਕਾਂ ਨੇ ਵੋਟਾਂ ਪਾਈਆਂ। ਉਹਦੇ ਚੋਂ ਇੱਕ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰ ਕਰਕੇ ਗੁਰਦੁਆਰਿਆਂ 'ਚ ਗਏ, ਸੈਮੀਨਾਰ ਕੀਤੇ, ਲੋਕਾਂ ਦੇ ਇਕੱਠ ਕੀਤੇ, ਉਹਨਾਂ ਨੂੰ ਕਿਹਾ ਕਿ ਵੀ ਸਾਡਾ ਸਹਿਯੋਗ ਦਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ। ਤੇ ਲੋਕਾਂ ਨੇ ਇਹਨਾਂ ਦੀ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ, ਲੋਕਾਂ ਨੇ ਕਮੇਟੀਆਂ ਬਣਾਈਆਂ। ਆ ਜਿਹੜਾ ਮੇਰੇ ਕੋਲੇ ਜਾਣਕਾਰੀ ਹੈ, ਜਿਸ ਟੌਪਿਕ ਦੇ ਉੱਤੇ ਅੱਜ ਮੈਂ ਇਸ ਪਾਰਟਿਕੂਲਰ ਜਿਸ ਇਸ਼ੂ ਤੇ ਗੱਲ ਕਰਨੀ ਚਾਹਣਾ, ਪਿੰਡ ਭੂੰਦੜ, ਮੰਡੀ ਕਲਾਂ, ਇੱਥੇ ਚਾਰ ਚੁਫੇਰੇ ਦਾਲੇ ਪਦਾਲੇ ਪਿੰਡਾਂ ਦੇ ਵਿੱਚ ਇੱਕੋ ਦਿਨ 'ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ, ਜਿਨ੍ਹਾਂ ਨੇ ਜਾ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ, ਸਾਡਾ ਸਹਿਯੋਗ ਕਰੋ, ਆਪਾਂ ਨਸ਼ਾ ਰੋਕੀਏ। ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹੀ ਹੈ ਨਾ ਕਿ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੇ ਤੁਹਾਨੂੰ ਇਨਫੋਰਮੇਸ਼ਨ ਕਮੇਟੀਆਂ ਦਿੰਦੀਆਂ ਰਹੀਆਂ। ਤੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਤੁਸੀਂ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲ੍ਹੇ ਛੱਡਿਆ, ਜਿਹਦੇ ਚੋਂ ਵੱਧਦੀ ਵੱਧਦੀ ਗੱਲ ਇੱਥੋਂ ਤੱਕ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ, ਹੁਣ ਕੀ ਕਰ ਲਓਗੇ। ਔਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ। ਕੋਈ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਜਿਹੜੇ ਬੰਦੇ ਨੇ ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾੜਾ ਜਿਹਾ ਵੀ ਉਪਰਾਲਾ ਕੀਤਾ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਸਿਰ ਵੀ ਪਾੜੇ, ਉਹਨਾਂ ਨਾਲ ਬਹੁਤ ਕੁਝ ਹੋਇਆ। ਪਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹੂੰਗਾ ਕਿ ਸਾਡੇ ਪ੍ਰਸ਼ਾਸਨ, ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਰਹੀ। ਕਿਉਂ ਮੈਂ ਕਹਿ ਰਿਹਾ ਸਰਪ੍ਰਸਤੀ ਰਹੀ? ਲੜਾਈਆਂ ਹੋਈਆਂ, ਬਹੁਤ ਥਾਵਾਂ ਤੇ ਹੋਈਆਂ, ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ ਆ। ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ, ਕੀ ਨਾਂ ਉਸ ਮੁੰਡੇ ਦਾ? ਕਿੰਦਰ। ਕਿੰਦਰ ਨਾਂ ਹੈ। ਉਸ ਬੰਦੇ ਦੇ ਖਿਲਾਫ ਇਹਨਾਂ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ, ਦੱਸਿਆ ਕਿ ਭਾਈ ਆਹ ਕੰਮ ਕਰ ਰਿਹਾ ਹੈ। ਉਹਦੇ ਖਿਲਾਫ 6 ਮੁਕੱਦਮੇ ਦਰਜ ਨੇ, ਜਿਹਦੇ ਖਿਲਾਫ 6 ਮੁਕੱਦਮੇ ਦਰਜ ਹੈ। ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਇਹਨਾਂ ਨੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ, ਮੁੰਡੇ ਨੂੰ ਘੇਰਿਆ। ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਦੂਜੀ ਕਮੇਟੀਆਂ ਨੂੰ ਸੱਦਿਆ ਵੀ ਭਾਈ ਤੁਸੀਂ ਮੇਰੀ ਜਾਨ ਛੁਡਾਓ, ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ। ਲੋਕ ਗਏ, ਹੋਰ ਲੋਕ ਆਂਢ ਗੁਆਂਢ ਪਾਸਿਆਂ ਵਾਲੇ ਜਦੋਂ ਰੌਲਾ ਪਿਆ ਉੱਥੇ ਪਹੁੰਚ ਗਏ, ਲੜਾਈ ਹੋਈ, ਝਗੜਾ ਹੋ ਗਿਆ। ਹੁਣ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਜਾਂ ਪੰਜਾਬ ਗਵਰਨਮੈਂਟ ਦਾ ਕੀ ਰੋਲ ਹੈ? ਬਣਦਾ ਤਾਂ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ, ਉੱਥੇ ਕੋਈ ਬੰਦਿਆਂ ਦੇ ਸੱਟਾਂ ਮਾਰਨਾ, ਬੰਦਿਆਂ ਨੂੰ ਘੇਰਦਾ, ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਉਲਟਾ ਚੱਕ ਕੇ ਮੁਕੱਦਮੇ ਮਤਲਬ ਕਿਸਾਨਾਂ ਦੇ ਉੱਤੇ, ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕੱਦਮੇ।
ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਦੇ ਵਿਖੇ ਹਾਦਸਾ ਵਾਪਰ ਗਿਆ। ਦੱਸਦੇ ਕਿ ਨਵੀਂ ਮੈਗਨਾਈਟ ਗੱਡੀ ਤੇ ਪਰਿਵਾਰ ਦਰਬਾਰ ਸਾਹਿਬ ਜਾ ਰਿਹਾ ਸੀ। ਰਸਤੇ ਦੇ ਵਿੱਚ ਉਹਨਾਂ ਦੇ ਨਾਲ ਭਾਣਾ ਵਾਪਰਿਆ ਤੇ ਹਾਈਵੇ ਤੇ ਖੜੀ ਦੋ ਗੱਡੀਆਂ ਨੂੰ ਕ੍ਰਾਸ ਕਰਨਾ ਉਹਨਾਂ ਨੂੰ ਮਹਿੰਗਾ ਪੈ ਗਿਆ। ਪਿੱਛੋਂ ਆ ਰਹੇ ਟਿੱਪਰ ਨੇ ਆਪਣੇ ਲਪੇਟੇ ਦੇ ਵਿੱਚ ਲੈ ਕੇ 10 ਮੀਟਰ ਤੱਕ ਗੱਡੀ ਨੂੰ ਘਸੀਟਿਆ ਤੇ ਦੱਸਦੇ ਕਿ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਹੋ ਗਿਆ, ਪਰ ਨਵੀਂ ਗੱਡੀ ਪੂਰੀ ਤਰੀਕੇ ਦੇ ਨਾਲ ਬਰਬਾਦ ਗਈ ਹੈ। ਬੀਤੀ ਰਾਤ ਕਰੀਬ 10 ਵਜੇ ਹੁਸ਼ਿਆਰਪੁਰ ਮੁਕੇਰੀਆ ਦੇ ਹਾਜੀਪੁਰ ਕਸਬੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਨੇ ਸੜਕ ਕਿਨਾਰੇ ਖੜੇ ਚਾਰ ਲੋਕਾਂ ਨੂੰ ਬੁਰੀ ਤਰੀਕੇ ਦੇ ਨਾਲ ਕੁਚਲ ਦਿੱਤਾ, ਜਿਸ ਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੱਸਦੇ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਮ੍ਰਿਤਕਾਂ ਦੇ ਵਿੱਚ ਦੋ ਬੱਚੇ ਸ਼ਾਮਲ ਨੇ। ਜਾਣਕਾਰੀ ਅਨੁਸਾਰ ਰਾਤ 10 ਵਜੇ ਦੇ ਕਰੀਬ ਹਾਜੀਪੁਰ ਦੇ ਬਾਲਮੀਕੀ ਮੁਹੱਲੇ ਦਾ ਰਹਿਣ ਵਾਲਾ ਗੋਰਾ ਆਪਣੇ ਭਤੀਜੇ ਸਮੀਰ, ਜੋ ਕਿ 5 ਸਾਲ ਦਾ ਸੀ, ਭਤੀਜੀ ਪਰੀ, ਜੋ ਕਿ 3 ਸਾਲ ਦੀ ਸੀ, ਉਸ ਦੇ ਨਾਲ ਗੋਲਗੱਪੇ ਖਾ ਕੇ ਸਕੂਟਰ ਤੇ ਵਾਪਸ ਆ ਰਹੇ ਸੀ। ਰਸਤੇ ਦੇ ਵਿੱਚ ਉਹ ਆਪਣੇ ਦੋਸਤ ਆਕਾਸ਼ ਦੇ ਕੋਲ ਰੁਕਿਆ ਅਤੇ ਚਾਰੇ ਹੀ ਸੜਕ ਦੇ ਕਿਨਾਰੇ ਖੜੇ ਹੋ ਕੇ ਗੱਲਾਂ ਕਰ ਰਹੇ ਸਨ। ਤੇਜ਼ ਰਫ਼ਤਾਰ ਟਿੱਪਰ ਨੇ ਉਹਨਾਂ ਨੂੰ ਪਿੱਛੋਂ ਆ ਕੇ ਕੁਚਲ ਦਿੱਤਾ। ਹਾਦਸੇ ਦੇ ਵਿੱਚ ਆਕਾਸ਼, ਪਰੀ ਅਤੇ ਸਮੀਰ, ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਬੱਚਿਆਂ ਦਾ ਚਾਚਾ ਗੋਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ।
ਸਰ, ਨਾਂ ਇਦਾਂ ਹੈਗੀ ਆ ਜੋਨੀ ਜੀ, ਇਹ ਜਿਹੜੇ ਬੱਚੇ ਮਰੇ ਆ, ਇਹ ਸਾਡਾ ਭਰਾ ਦੇਸਰਾਜ ਆ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲ ਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤਾਂ ਸਾਈਡ ਤੇ ਖੜਾ ਹੋ ਗਿਆ। ਜਦੋਂ ਸਾਈਡ ਤੇ ਖੜਾ ਹੋ ਗਿਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਤੇ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ, ਫਿਰ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ। ਸੁਣ ਲਓ, ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਇਹ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ।
ਕਿੰਨੀਆਂ ਮੌਤਾਂ ਨੇ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਹਿ ਨਹੀਂ ਇਹਨਾਂ ਬੰਦੇ ਸੀਗੇ ਸਾਰੇ। ਤਿੰਨ ਬੋਤਲਾਂ ਸ਼ਰਾਬ ਦੇ ਦੱਸਦੇ, ਵਿੱਚ ਕੈਪਸੂਲ ਦੱਸਦੇ ਆ, ਹੋਰ ਵੀ ਕੁਝ ਹੋਊਗਾ। ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਆ, ਇਹ ਨਸ਼ੇ ਵਿਰੁੱਧ ਯੁੱਧ ਕਰੀ ਫਿਰਦੀ ਆ, ਤੇ ਫਿਰ ਜੇ ਆਹ ਹਾਦਸਾ ਰਿਹਾ ਤੇ ਮੇਰਾ ਖਿਆਲ ਆ ਵੀ ਦੁਨੀਆ ਕਿੱਥੇ ਜਾਊਗੀ, ਕਿਉਂਕਿ ਬਹੁਤ ਸਾਰਾ ਰਸ਼ ਹੋ ਗਿਆ। ਅਸੀਂ ਮੰਗ ਕਰਦੇ ਹਾਂ PWD ਦੇ ਮਹਿਕਮੇ ਤੋਂ ਵੀ ਤੇ ਜਿਹੜਾ ਸਾਡਾ ਮਹੱਲਾ ਆ, ਇੱਥੇ ਤਾਂ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ ਨੂੰ ਹੋਰ ਹਾਦਸਾ ਨਾ ਹੋਵੇ। ਅਸੀਂ ਤਾਂ ਇਹ ਜਿਹੜਾ ਦੁੱਖ ਆ, ਬੜੇ ਦੁਖੀ ਦਿਲ ਨਾਲ ਅਸੀਂ ਚੱਲ ਰਹੇ ਹਾਂ, ਕਿਉਂਕਿ ਬੱਚੇ ਨਹੀਂ ਮਿਲਦੇ। ਸੋ ਇਦਾਂ ਜ਼ਰੂਰੀ ਆ ਕਿ ਜਿਹੜਾ ਹੈਗਾ ਇਦਾਂ ਦੇ ਹਾਦਸੇ ਹੋਣੋਂ ਬੰਦ ਹੋਣ, ਇੱਥੇ ਸਾਡੇ ਮਹੱਲੇ 'ਚ ਸਪੀਡ ਬ੍ਰੇਕਰ ਬਣਾਏ ਜਾਣ।
ਸਰ, ਜਿਹੜੇ ਬੱਚਿਆਂ ਦੀ ਡੈਥ ਹੋਈ ਹੈ, ਕੀ ਨਾਮ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਦੇਖੋ, ਇੱਕ ਤਾਂ ਪੋਤਾ ਹੀ ਸਾਡਾ ਸੀਗਾ, ਮੇਰੇ ਭਰਾ ਦਾ ਪੋਤਾ ਸੀ, ਉਹਦਾ ਨਾਮ ਸੀਗਾ ਸਮਰ ਜੀ, ਸਮੀਰ। ਸਮੀਰ ਦੀ ਉਮਰ 5 ਸਾਲ ਸੀ। ਜਿਹੜੀ ਬੇਟੀ ਸੀ ਪੋਤੀ, ਉਹਦੀ 6 ਸਾਲ ਸੀ, 6 ਪਲੱਸ ਹੋ ਗਈ ਉਹਦੀ।
ਤੇ ਹੋਰ ਕਿੰਨੇ ਸੱਟਾਂ ਕਿੰਨੇ ਕਿੰਨੇ?
ਹੋਰ ਜਿਹੜਾ ਮੁਕੇਸ਼ ਸੀਗਾ ਉਹਦਾ ਚਾਚਾ, ਉਹਦੇ ਵੀ ਸੱਟਾਂ ਲੱਗੀਆਂ। ਉਹਨੂੰ ਫਿਰ ਅਸੀਂ ਪਹਿਲਾਂ ਦਸੂਹੇ ਭੇਜਿਆ, ਫਿਰ ਅੰਮ੍ਰਿਤਸਰ ਭੇਜਤਾ ਸੀ। ਹੁਣ ਸਟਿਚਾਂ ਸਟੁਚਾਂ ਕਰਕੇ ਕਹਿੰਦੇ ਵੀ ਚਲੋ ਉਹਨੂੰ ਲੈ ਜਾਓ, ਉੱਥੋਂ ਲੈ ਕੇ ਆ ਰਹੇ ਆ।
ਕੀ ਮੰਗ ਕਰਦੇ ਜਿਹੜੇ ਅੰਨ੍ਹੇ ਵਾਹ ਜਿਹੜੇ ਟਿੱਪਰ ਰਾਤ ਨੂੰ ਜਾਂਦੇ ਆ, ਦਿਨੇ ਜਾਂਦੇ ਆ, ਸਰਕਾਰ ਹੈ ਵੱਲ ਸੋਚੀ ਕੋਈ ਨਹੀਂ ਗੱਲ।
ਸਰ, ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜਾ ਮਾਈਨਿੰਗ ਦਾ ਕੰਮ ਆ, ਖਾਸ ਕਰਕੇ ਇੱਧਰੋਂ ਮਾਈਨਿੰਗ ਦਾ ਕੰਮ ਹੋਣ ਕਰਕੇ ਚੱਲਦਾ ਹੈ ਜੀ, ਤੇ ਇਹ ਤੇ ਠੱਲ ਪਾਈ ਜਾਵੇ ਤਾਂ ਜੋ ਜਨਤਾ ਨੂੰ ਰਾਹਤ ਹੋ ਸਕੇ। ਪਿੰਡਾਂ 'ਚ ਵੀ ਬਹੁਤ ਐਕਸੀਡੈਂਟ ਹੁੰਦੇ ਨੇ, ਹਾਜੀਪੁਰ 'ਚ ਬੜੇ ਐਕਸੀਡੈਂਟ ਹੁੰਦੇ ਨੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜੀ ਮਾਈਨਿੰਗ ਹੁੰਦੀ ਹੈ ਇਸ ਇਲਾਕੇ ਦੇ ਵਿੱਚ ਖੇਤਰ, ਉਹਦੇ ਨਾਲ ਹੀ ਜਿਹੜੇ ਜ਼ਿਆਦਾ ਹਾਦਸੇ ਜਿਹੜੇ ਉਹਦੇ ਕਰਕੇ ਹੁੰਦੇ।
ਹਾਂਜੀ, ਉਧਰ ਨਸ਼ਾ ਨੁਸ਼ਾ ਕਰਕੇ ਆਉਂਦੇ ਆ, ਇੱਥੇ ਗੱਡੀਆਂ ਥੱਲੇ ਦੇ ਜਾਂਦੇ ਆ। ਅੱਜ ਵੀ ਤਿੰਨ ਚਾਰ ਹੋ ਚੁੱਕੇ, ਇੱਕ ਪਹਿਲਾਂ ਹੋਇਆ ਐਕਸੀਡੈਂਟ, ਹੁਣ ਇੱਕ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ, ਐਸਐਫਜੇ ਯਾਨੀ ਕਿ ਸਿੱਖ ਫੋਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਰਾਹੀਂ ਸਿੱਧੀ ਧਮਕੀ ਦਿੱਤੀ ਹੈ। ਪੰਨੂ ਨੇ ਆਮ ਆਦਮੀ ਪਾਰਟੀ ਦੇ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਕਿਹਾ ਕਿ ਮੈਂ ਬੰਦੂਕ ਲੈ ਕੇ ਡਾਕਟਰ BR Ambedkar ਦੀ ਮੂਰਤੀ ਦੀ ਰੱਖਿਆ ਕੀਤੀ। ਇਸ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਜਵਾਬ ਦਿੱਤਾ ਕਿ ਮੇਰੇ ਪਿਤਾ ਬਾਬਾ ਦੀਪ ਸਿੰਘ 24 ਘੰਟੇ ਹੀ ਮੇਰੀ ਰੱਖਿਆ ਕਰਦੇ ਹਨ। ਮੈਨੂੰ ਹੁਣੇ ਪਤਾ ਲੱਗਿਆ ਹੈ ਕਿ ਕਿਸੇ ਨੇ ਮੈਨੂੰ ਬਾਹਰੋਂ ਧਮਕੀ ਦਿੱਤੀ ਹੈ। ਉਹਨਾਂ ਕਿਹਾ ਕਿ ਮੈਨੂੰ ਇਸ ਬਾਰੇ ਅਜੇ ਪੂਰੀ ਜਾਣਕਾਰੀ ਨਹੀਂ ਹੈ, ਹੁਣੇ ਪਤਾ ਲੱਗਿਆ ਹੈ। ਜਦੋਂ ਅੰਬੇਡਕਰ ਦੀ ਮੂਰਤੀ ਬਾਰੇ ਸਵਾਲ ਕੀਤਾ ਗਿਆ ਤਾਂ ਵਿਧਾਇਕ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਇਸ ਦੀ ਸੁਰੱਖਿਆ ਦੇ ਲਈ ਖੜੇ ਸੀ ਅਤੇ ਹੁਣ ਵੀ ਇਸ ਦੇ ਲਈ ਖੜੇ ਹਾਂ।
ਮੈਨੂੰ ਤਾਂ ਹੁਣੇ ਮੀਡੀਆ ਵਾਲਿਆਂ ਨੇ ਦੱਸਿਆ ਵੀ ਕੋਈ ਕਿਸੇ ਨੇ ਬਾਹਰੋਂ ਤੁਹਾਨੂੰ ਧਮਕੀ ਦਿੱਤੀ ਹੈ, ਤੇ ਮੈਂ ਕਿਹਾ ਵੀ ਧਮਕੀ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਵੀ ਜਿਹੜੀ ਬੁੱਤ ਦੀ ਸੁਰੱਖਿਆ ਉਹ ਤਾਂ ਤੁਸੀਂ ਬੰਦੂਕ ਲੈ ਕੇ ਖੜ ਕੇ ਕਰਤੀ, ਤੁਹਾਡੀ ਸੁਰੱਖਿਆ ਕੌਣ ਕਰੂਗਾ? ਤੇ ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਵੀ ਮੇਰੀ ਸੁਰੱਖਿਆ 24 ਘੰਟੇ ਮੇਰਾ ਬਾਪੂ ਕਰਦਾ, ਤੇ ਮੈਨੂੰ ਇਸ ਤੋਂ ਬਾਅਦ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਜੇ ਇਹਦੀ ਸੁਰੱਖਿਆ ਕਵਚ ਨੂੰ ਤੋੜ ਸਕਦੇ ਹੋ ਤਾਂ ਜੀ ਆਇਆਂ ਨੂੰ।
ਕਿਹਦੇ ਵੱਲੋਂ ਦਿੱਤੀ ਗਈ? ਬੰਦੂਕ ਲੈ ਕੇ ਖੜੇ ਸੀ।
ਮੈਨੂੰ ਤਾਂ ਮੀਡੀਆ ਤੋਂ ਹੀ ਪਤਾ ਲੱਗਿਆ, ਹੁਣ ਕੋਈ ਕਿਤੋਂ ਬਾਹਰੋਂ ਕਿਸੇ ਨੇ ਧਮਕੀ ਦਿੱਤੀ ਹੈ, ਮੈਂ ਹੁਣ ਦੇਖਦਾ ਜਾ ਕੇ। ਤੇ ਸ਼ਿਕਾਇਤ ਦਾ ਪੁੱਛਿਆ ਵੀ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਕਰੀਏ, ਮੈਨੂੰ ਪਤਾ ਹੀ ਨਹੀਂ ਸ਼ਿਕਾਇਤ ਕਾਹਦੀ ਕਰਨੀ ਹੈ। ਤੇ ਸਵੇਰੇ ਇੱਥੇ BCM school ਦਾ ਪੰਗਾ ਸੀ, ਉਹ ਨਿਪਟਾ ਕੇ ਆਇਆ, ਤਾਂ ਹੁਣ ਮੀਡੀਆ ਵਾਲੇ ਭਰਾ ਨੇ ਦੱਸਿਆ ਵੀ ਕੋਈ ਧਮਕੀ ਆਈ ਹੈ।
ਕੋਈ ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਕੋਈ ਇੰਟੈਲੀਜੈਂਸ ਨੇ ਕੋਈ ਦੱਸਿਆ ਹੋਵੇ ਕਿਸੇ ਤਰ੍ਹਾਂ ਦੀ?
ਹਜੇ ਹੁਣ ਜਾ ਕੇ ਦੇਖਦੇ ਨਾ ਕੀ ਗੱਲ ਕੀ ਹੈ, ਮੈਨੂੰ ਅਜੇ ਪੂਰੀ ਜਾਣਕਾਰੀ ਨਹੀਂ। ਆ ਜਿੰਨਾ ਕੁ ਤੁਸੀਂ ਸਵਾਲ ਕਰਿਆ ਓਨਾ ਕੁ ਮੈਂ ਜਵਾਬ ਦਿੱਤਾ।
ਪਿਛਲੇ ਦਿਨ ਤੁਸੀਂ ਬੁੱਤ ਦੀ ਰਫਲ ਲੈ ਖੜੇ ਸੀ, ਉਹਨੂੰ ਲੈ ਕੇ
ਬੁੱਧ ਦੀ ਰਾਖੀ ਖੜੇ ਸੀ, ਹੁਣ ਵੀ ਖੜਾਂਗੇ ਜਿੱਥੇ ਲੋੜ ਪਊਗੀ। ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਖਾਤਰ ਪਹਿਲਾਂ ਵੀ ਖੜਦੇ ਹਾਂ, ਹੁਣ ਵੀ ਖੜਾਂਗੇ, ਕਿਉਂਕਿ ਸਰਕਾਰ ਹੈ, ਸਾਡਾ ਫਰਜ਼ ਹੈ ਵੀ ਆਪਣੇ ਸ਼ਹੀਦਾਂ ਦੀ, ਆਪਣੇ ਕੌਮ ਦੇ ਵਾਰਸਾਂ ਦੀ, ਜਿਨ੍ਹਾਂ ਨੇ ਪੰਜਾਬ ਦੇ ਲਈ, ਭਾਰਤ ਲਈ ਕੁਝ ਕਰਿਆ, ਆਜ਼ਾਦੀ 'ਚ ਰੋਲ ਕਰਿਆ, ਉਹਨਾਂ ਦੇ ਪਰਿਵਾਰਾਂ ਦੀ ਤੇ ਉਹਨਾਂ ਦੀ ਸੁਰੱਖਿਆ ਕਰਨੀ ਸਾਡੀ ਜ਼ਿੰਮੇਵਾਰੀ।
ਬਠਿੰਡਾ ਦੇ ਪਿੰਡ ਨਥੇਹਾ ਦੇ ਵਿੱਚ ਕਣਕ ਨੂੰ ਅੱਗ ਲੱਗ ਗਈ। ਖੇਤਾਂ ਦੇ ਵਿੱਚ 5 ਏਕੜ ਕਣਕ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਸੜ ਕੇ ਸੁਆਹ ਹੋ ਗਈ ਫਸਲ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਤੂੜੀ ਦੀ ਮਸ਼ੀਨ ਦੇ ਵਿੱਚੋਂ ਨਿਕਲੀ ਚੰਗਿਆੜੀ ਦੇ ਨਾਲ ਅੱਗ ਲੱਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਸੁਪਰੀਮ ਕੋਰਟ ਤੋਂ ਬੀਤੇ ਦਿਨੀ ਵੱਡੀ ਰਾਹਤ ਮਿਲੀ ਸੀ, ਪਰ ਕੱਲ ਸਾਧੂ ਸਿੰਘ ਧਰਮਸੋਤ ਜੇਲ੍ਹ ਤੋਂ ਰਾਹੀ ਜਿਹੜਾ ਹੈ ਜੇਲ੍ਹ ਦੇ ਰਿਹਾ ਹੋ ਗਿਆ, ਕਿਉਂਕਿ ਨਾਭਾ ਜੇਲ੍ਹ ਦੇ ਵਿੱਚ ਜ਼ਮਾਨਤ ਦੇ ਕਾਗਜ਼ਾਤ ਨਹੀਂ ਪਹੁੰਚੇ ਸੀ। ਦੱਸਦੇ ਕਿ ਅੱਜ ਜਿਹੜਾ ਹੈ ਉਹਨਾਂ ਨੂੰ ਨਾਭਾ ਜੇਲ੍ਹ ਤੋਂ ਰਿਹਾ ਕੀਤਾ ਗਿਆ ਹੈ ਕਾਗਜ਼ਾਤ ਪਹੁੰਚਣ ਤੋਂ ਬਾਅਦ। ਤੇ ਦੱਸਦੇ ਕਿ ਸਾਧੂ ਸਿੰਘ ਧਰਮਸੋਤ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ 14 ਮਹੀਨਿਆਂ ਤੋਂ ਵੱਧ ਸਮਾਂ ਨਜ਼ਰਬੰਦ ਰਹੇ। ਜਿਵੇਂ ਹੀ ਧਰਮਸੋਤ ਜੇਲ੍ਹ ਦੇ ਗੇਟ ਤੋਂ ਬਾਹਰ ਆਏ, ਪਾਰਟੀ ਵਰਕਰਾਂ ਦੇ ਵੱਲੋਂ ਹਾਰ ਪਾ ਕੇ ਸਵਾਗਤ ਕੀਤਾ ਗਿਆ। ਧਰਮਸੋਤ ਨੇ ਕਿਹਾ ਕਿ ਜੋ ਮੈਨੂੰ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਮਿਲੀ ਹੈ, ਮੈਂ ਉਸ ਦੇ ਲਈ ਕੋਰਟ ਦਾ ਧੰਨਵਾਦ ਕਰਦਾ ਹਾਂ। ਮੈਨੂੰ ਨਿਆਂਪਾਲਿਕਾ ਤੇ ਵਿਸ਼ਵਾਸ ਹੈ।
ਵਰਕਰਾਂ ਦਾ ਤਾਂ ਆਪਣੇ ਆਪ ਆਏ ਨੇ, ਮੈਂ ਤਾਂ ਕਿਸੇ ਨੂੰ ਬੁਲਾਇਆ ਨਹੀਂ ਹੈ। Thanks ਬੋਲਾਂ ਮੈਂ ਸਾਰਿਆਂ ਦਾ, ਪਰ ਧੰਨਵਾਦੀ ਆ ਮੈਂ ਕੋਰਟ ਦਾ। ਜੋ ਕੋਰਟ ਦਾ ਫੈਸਲਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ। ਕਿਸ ਤਰ੍ਹਾਂ ਦੇਖਦੇ ਹੋ ਜੋ ਰਾਹਤ ਮਿਲੀ ਹੈ?
ਲੰਬੇ 14 ਮਹੀਨੇ ਬਾਅਦ ਜਿਹੜੀ ਹੈ।
ਹਾਂਜੀ,
14 ਮਹੀਨੇ ਬਾਅਦ ਜਿਹੜੀ ਰਾਹਤ, ਕਾਫੀ ਲੰਬਾ ਸਮਾਂ ਲੱਗਿਆ।
ਧੰਨਵਾਦ ਕਰਦਾ ਕੋਰਟ ਦਾ ਮੈਂ। ਹੋਰ ਦੱਸੋ ਕੀ ਚਾਹੁੰਦੇ ਹੋ?
ਪ੍ਰਤਾਪ ਬਾਜਵਾ ਤੇ ਵੀ ਕਾਰਵਾਈ ਹੋ ਰਹੀ ਹੈ, ਜਿਸ ਤਰ੍ਹਾਂ ਬੰਬ ਨੂੰ ਲੈ ਕੇ ਤੁਹਾਨੂੰ ਸੁਣਿਆ ਹੋਵੇਗਾ ਮੀਡੀਆ ਤੇ, ਕੀ ਲੱਗਦਾ?
ਮੇਰੇ ਨਾਲ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਾਰੀ ਹੈ। ਬਰਨਾਲਾ ਜ਼ਿਲ੍ਹੇ ਪੁਲਿਸ ਨੇ ਦੱਸਿਆ ਕਿ ਰਾਮਬਾਗ ਦੇ ਪਿਛਲੇ ਇਲਾਕੇ ਦੇ ਵਿੱਚ ਉਸ ਦੇ ਤਹਿਤ ਇਹ ਛਾਪਾ ਮਾਰਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਚੈਕਿੰਗ ਕੀਤੀ ਅਤੇ ਵੱਖ-ਵੱਖ ਘਰਾਂ ਦੇ ਵਿੱਚ ਪੁਲਿਸ ਨੇ ਤਲਾਸ਼ੀ ਲਈ ਹੈ। ਨਸ਼ਾ ਤਸਕਰਾਂ ਨੂੰ ਜਿਹੜਾ ਹੈ ਚੇਤਾਵਨੀ ਦਿੱਤੀ ਗਈ ਹੈ ਕਿ ਨਸ਼ਾ ਵੇਚਣਾ ਬੰਦ ਕਰੋ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ।
ਸਵੇਰ ਤੋਂ ਹੀ ਕਈ ਜਗ੍ਹਾ ਤੇ ਰੇਡ ਚੱਲ ਰਹੇ ਸੀਗੇ, ਜਿਸ ਦੇ ਵਿੱਚ ਅਸੀਂ ਅੱਜ ਇੱਥੇ ਇਸ ਕਲੋਨੀ ਦੇ ਵਿੱਚ ਆ ਕੇ ਸਾਡੀ ਕਰੀਬ ਕੋਈ 150 ਮੁਲਾਜ਼ਮ ਹੋਣਗੇ ਤੇ ਜਿਹਦੇ ਵਿੱਚ ਸਾਡੇ ਸਾਰੇ SHO ਸਾਹਿਬਾਨ ਤੇ ਲੋਕਲ ਜਿੰਨੇ ਵੀ ਸਾਡੇ DSP ਸਾਹਿਬਾਨ ਮੇਰੇ ਸਮੇਤ ਸਭ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਪਿਛਲੇ 45 ਡੇਜ਼ ਦੇ ਵਿੱਚ ਕਰੀਬ 50 FIRs ਤੇ ਸਮਗਲਰ ਤੇ ਪੈਡਲਰਸ ਜਿਹੜੇ 125 ਤੇ ਜਿਹੜੇ ਆਲਰੇਡੀ 125 ਪਹਿਲਾਂ ਹੀ ਸਮਗਲਰ ਪੈਡਲਰ ਕੁਝ ਜੇਲ੍ਹ 'ਚ ਵੀ ਸੀਗੇ, ਕਰੀਬ 300 ਦੇ ਕਰੀਬ ਜਿਹੜੇ ਸੀਗੇ ਇਹ ਫੜੇ ਜਾ ਚੁੱਕੇ ਆ ਤੇ ਇਹਨਾਂ ਉੱਤੇ ਬਾਕੀ ਹੋਰ ਵੀ ਸਾਡੀ ਹੋਰ ਵੀ ਨਿਗਰਾਨੀ ਚੱਲ ਰਹੀ ਹੈ। ਤੇ ਇਹ ਸਾਡੀਆਂ ਜਿਹੜੀਆਂ ਹੁਣ ਤੱਕ ਦੀਆਂ, ਮਤਲਬ ਅੱਜ ਤੱਕ ਦੀਆਂ ਉਪਲਬਧੀਆਂ ਸੀਗੀਆਂ। ਇਸ ਦੇ ਵਿੱਚ ਬਹੁਤ ਸਾਰੀ ਰਿਕਵਰੀ ਵੀ ਹੋ ਚੁੱਕੀ ਪਹਿਲਾਂ ਹੀ ਤੇ ਅਸੀਂ ਹੋਰ ਵੀ ਸਾਰੇ ਉਹਨੇ ਲੱਗੇ ਹੋਏ ਆ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਡੀ ਕਾਫੀ ਜ਼ਿਆਦਾ ਇੱਥੋਂ ਦੇ ਬਰਨਾਲਾ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਤੇ ਅਗਾਂਹ ਵਾਸਤੇ ਵੀ ਹੁਣ ਠੱਲ ਪੈ ਚੁੱਕੀ ਹੈ ਇਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ। ਜਿਵੇਂ ਤੁਸੀਂ ਵੀ ਸਾਨੂੰ ਦੱਸ ਰਹੇ ਸੀ ਸਵੇਰੇ ਕਿ ਜੀ ਅੱਗੇ ਤੋਂ ਬਹੁਤ ਜ਼ਿਆਦਾ ਠੱਲ ਪੈ ਗਈ ਤੇ ਇਹ ਬੜੇ ਅੱਛੀ ਪੋਜ਼ਿਟਿਵ ਨਿਊਜ਼ ਹੈ ਤੇ ਅਗਾਂਹ ਵਾਸਤੇ ਵੀ ਇਸੇ ਤਰ੍ਹਾਂ ਬਣਾਈ ਰੱਖਾਂਗੇ ਤੇ ਉਮੀਦ ਕਰਦੇ ਹਾਂ ਤੁਹਾਡੇ ਸਾਰਿਆਂ ਸਹਿਯੋਗ ਦੇ ਨਾਲ ਜਲਦੀ ਇਸ ਨੂੰ ਆਪਾਂ ਬਿਮਾਰੀ ਨੂੰ ਖਤਮ ਕਰ ਦਾਂਗੇ।
ਸਰ, ਅੱਜ ਕੋਈ ਕਾਮਯਾਬੀ ਮਿਲੀ ਹੈ?
ਇਹ ਹਲੇ ਸਾਡਾ ਚੱਲ ਰਿਹਾ ਆਪਰੇਸ਼ਨ। ਇਸ ਦੇ ਵਿੱਚ ਜਿਵੇਂ ਕੋਈ ਇਸ ਤਰ੍ਹਾਂ ਦੀ ਕੋਈ ਰਿਕਵਰੀ ਆਉਂਦੀ ਹੈ ਜਾਂ ਕੋਈ ਸਮਗਲਰ ਪੈਡਲਰ ਜਾਂ ਫੜਿਆ ਵੀ ਜਾਂਦਾ ਤੇ ਤੁਹਾਨੂੰ ਨਾਲ ਨਾਲ ਇਨਫੋਰਮ ਕਰਾਂਗੇ, ਕਿਉਂਕਿ ਹਲੇ ਸਾਡੀ ਚੈਕਿੰਗ ਚੱਲ ਰਹੀ ਹੈ।
ਜੀ, ਇਹ ਕੰਟੀਨਿਊ ਜਾਈ ਚੱਲਦਾ ਰਹੂ ਸਰ?
ਇਹ ਹਾਂਜੀ ਬਿਲਕੁਲ, ਯੁੱਧ ਨਸ਼ਿਆਂ ਵਿਰੁੱਧ ਜਦ ਤੱਕ ਅਸੀਂ ਪੂਰੇ ਪੰਜਾਬ ਸਰਕਾਰ ਦੀ ਵੱਲੋਂ ਦਿੱਤੇ ਹੋਏ ਹੁਕਮ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਏ ਹੋਏ, ਉਹ ਡੇ ਬਾਈ ਡੇ ਸ਼ਡਿਊਲ ਬਣਿਆ ਹੋਇਆ, ਉਹ ਉਸੇ ਤਰ੍ਹਾਂ ਅਸੀਂ ਇਹਨਾਂ ਵਿੱਚ ਕੰਮ ਕਰਦੇ ਰਵਾਂਗੇ।
ਉਹ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਵੀ ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਜੇ ਹੁਣ ਵੀ ਆਪਾਂ ਸਾਥ ਨਾ ਦਿੱਤਾ। ਆਪਾਂ ਨੂੰ ਲੋਕਾਂ ਨੂੰ ਸਾਰਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਕੁਝ ਗਲਤ ਹੋ ਰਿਹਾ, ਹਾਂ ਜਿਹੜੇ ਬੰਦੇ ਲਿਪਤ ਹੋ ਚੁੱਕੇ ਨੇ ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ। ਜੇ ਤੁਹਾਡੇ ਬੱਚੇ ਇਸ ਕੰਮ 'ਚ ਆ ਚੁੱਕੇ ਆ ਤੇ ਡਰਨ ਦੀ ਵੀ ਲੋੜ ਨਹੀਂ, ਡਾਇਰੈਕਟ ਆ ਕੇ ਮਿਲੋ ਤਾਂ ਅਸੀਂ ਉਹਨਾਂ ਦਾ ਇਲਾਜ ਵੀ ਕਰਾਈਏ। ਜੇ ਹੁਣ ਇਸ ਟਾਈਮ ਨੂੰ ਖੁੰਝਾਂਗੇ ਤਾਂ ਇਹ ਮਤਲਬ ਸਾਡੇ ਸਾਰਿਆਂ ਵਾਸਤੇ ਬੜੀ ਨਲਾਇਕੀ ਹੋਊਗੀ। ਮੈਂ ਕਹੂੰਗਾ ਵੀ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ।
ਗੁਰਦਾਸਪੁਰ ਪੰਡੋਰੀ ਰੋਡ ਤੇ ਪਿੰਡ ਮਾਨਕੌਰ ਦੇ ਨੇੜੇ ਪੈਂਦੇ ਲਿੰਕ ਰੋਡ ਤੇ 3 ਸਾਲ ਪਹਿਲਾਂ ਸੀਵਰੇਜ ਪੈਣ ਤੋਂ ਬਾਅਦ ਇੱਥੇ ਨਵੀਂ ਸੜਕ ਬਣਾਈ ਗਈ ਸੀ, ਪਰ ਸੜਕ ਦੀ ਸ਼ੁਰੂਆਤ ਤੇ ਹੀ ਪਿੰਡ ਮਾਨਕੌਰ ਨੇੜੇ ਸੀਵਰੇਜ ਦੇ ਉੱਪਰ ਬਣੀ ਸੜਕ ਬੈਠਣ ਦੇ ਕਰਕੇ ਇੱਕ ਵੱਡਾ ਟੋਇਆ ਬਣ ਗਿਆ। ਟੋਇਆ 20 ਫੁੱਟ ਡੂੰਘਾ ਅਤੇ ਇਸ ਹੇਠਾਂ ਸੀਵਰੇਜ ਦਾ ਨਾਲਾ ਵੀ ਚੱਲ ਰਿਹਾ ਹੈ, ਜਦਕਿ ਉੱਪਰ ਸਰੀਏ ਵੀ ਨਜ਼ਰ ਆ ਰਹੇ ਨੇ। ਜੇਕਰ ਪੁਲ ਭੁਲੇਖੇ ਕੋਈ ਵੱਡਾ ਕੋਈ ਡਿੱਗ ਜਾਵੇ ਤਾਂ ਫਿਰ ਜਾਨ ਮੁਸ਼ਕਲ ਦੇ ਨਾਲ ਹੀ ਬਚੇਗੀ। ਨੇੜੇ ਦੇ ਦੁਕਾਨਦਾਰਾਂ ਨੇ ਟੋਏ ਦੇ ਆਲੇ ਦੁਆਲੇ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਮਿੱਟੀ ਭਰ ਕੇ ਬੋਰੀਆਂ ਅਤੇ ਇੱਟਾਂ ਲਗਾ ਦਿੱਤੀਆਂ ਨੇ, ਪਰ ਰਾਤ ਵੇਲੇ ਫਿਰ ਵੀ ਟੋਇਆ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦਾ ਹੈ। ਦੁਕਾਨਦਾਰ ਦੇ ਅਨੁਸਾਰ ਦੱਸਦੇ ਕਿ ਕਰੀਬ 10 ਦਿਨ ਤੋਂ ਇਹ ਟੋਇਆ ਜਿਹੜਾ ਹੈ ਪਿਆ ਹੋਇਆ ਹੈ ਤੇ ਸੰਬੰਧਿਤ ਵਿਭਾਗ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਅਜੇ ਤੱਕ ਇਸ ਵੱਲ ਕਿਸੇ ਦੇ ਵੱਲ ਧਿਆਨ ਨਹੀਂ ਗਿਆ।
ਵੀ ਇੱਥੇ ਉਹੋ ਜਿਹਾ ਹਾਦਸਾ ਹੋ ਸਕਦਾ ਜਿਹਦੇ ਵਿੱਚ ਕੋਈ ਜਾਨੀ ਮਾਨੀ ਕਿਸੇ ਦਾ ਨੁਕਸਾਨ ਹੋ ਸਕਦਾ।
ਸੀਵਰੇਜ ਪਏ ਕਿੰਨੀ ਕੁ ਦੇਰ ਹੋ ਗਈ ਇੱਥੇ?
ਸੀਵਰੇਜ ਪਏ ਨੂੰ ਜੀ ਲਗਭਗ ਸਾਲ ਡੇਢ ਦੋ ਸਾਲ ਹੋਏ ਹੋਣੇ ਆ ਜਿਹੜਾ ਸੀਵਰੇਜ ਪਿਆ ਵਾ।
ਉਸ ਤੋਂ ਬਾਅਦ ਸੜਕ ਬਣੀ ਹੈ, ਨਵੀਂ ਸੜਕ ਹੈ, ਇਹਦਾ ਮਤਲਬ ਹੈ ਠੀਕ ਤਰ੍ਹਾਂ ਪ੍ਰਬੰਧ ਨਹੀਂ ਕੀਤੇ ਗਏ ਜਿਹੜੀ ਬਹਿ ਗਈ ਹੈ।
ਦੇਖੋ ਜੀ, ਜਿਹੜਾ ਉਤਲੇ ਪਾਸੇ ਆ ਬਕਾਇਦਾ ਜਿਹੜਾ ਵਧੀਆ ਢੰਗ ਨਾਲ ਉੱਤੇ ਜਾਲ ਹੋਣਾ ਚਾਹੀਦਾ ਮੋਟੇ ਸਰੀਏ ਦਾ, ਕਿਉਂਕਿ ਇੱਥੋਂ ਕਾਫੀ ਗੱਡੀਆਂ ਵਾ ਜਿਹੜੀਆਂ ਲੰਘਦੀਆਂ, ਹੈਵੀ ਗੱਡੀਆਂ ਵੀ ਲੰਘਦੀਆਂ ਜਿਹੜੀਆਂ ਪਿੰਡ ਨੂੰ ਜਾਂਦੀਆਂ ਵਾ ਇਧਰੋਂ, ਕਿਉਂਕਿ ਤਿਵੜੀ ਨਾਲ ਜਿਹੜਾ ਪੁਲ ਤਿਵੜੀ ਹੈਗਾ ਉਹ ਰੋਡ ਦੇ ਨਾਲ ਜਿਹੜਾ ਅਟੈਚ ਹੋ ਜਾਂਦਾ ਵਾ, ਤੇ ਇਧਰੋਂ ਆ ਜਿਹੜਾ ਪੰਡੋਰੀ ਰੋਡ ਆਉਂਦਾ ਵਾ ਉਹਦੇ ਨਾਲ ਉਧਰੋਂ ਜਿਹੜੀ ਸੜਕ ਆਉਂਦੀ ਹੈ ਐਨੂੰ ਅਟੈਚ ਹੁੰਦੀ ਆ, ਕਿਉਂਕਿ ਇੱਕ ਹਿਸਾਬ ਦਾ ਇਹ ਚੌਂਕ ਬਣ ਜਾਂਦਾ। ਕਿਉਂਕਿ ਪ੍ਰੋਪਰ ਜੇ ਇਹਦੇ ਵਿੱਚ ਸਰੀਆ ਚੰਗਾ ਜਾਂ ਮੋਟਾ ਪਿਆ ਹੁੰਦਾ ਤੇ ਇਹ ਜਿਹੜੀ ਪੁਲੀ ਉਤਲੇ ਪਾਸੇ ਸੀਵਰੇਜ ਦੇ ਬਣਾਈ ਆ ਟੁੱਟ ਨਹੀਂ ਸਕਦੀ।
ਲੱਗਦਾ ਕਿ ਟੈਕਨੀਕਲ ਕਮੀ ਰਹਿ ਗਈ ਹੈ?
ਬਿਲਕੁਲ ਕਮੀ ਆ ਜੀ, ਬਿਲਕੁਲ ਕਮੀ ਆ, ਪਰ ਮੈਂ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਕਿ ਇਹਨੂੰ ਵਧੀਆ ਢੰਗ ਦੇ ਨਾਲ ਜਿਹੜਾ ਬਣਾਇਆ ਜਾਏ ਕਿ ਕੱਲ ਨੂੰ ਜੇ ਕੋਈ ਹਾਦਸਾ ਹੋ ਜਾਂਦਾ।
ਘੱਟੋ ਘੱਟ 20 ਫੁੱਟ ਡੂੰਘਾ ਸੀਵਰੇਜ ਹੋਣਾ, ਜੇ ਬਾਈ ਚਾਂਸ ਕੋਈ ਚਪੇਟ ਵਿੱਚ ਆ ਜਾਏ ਤੇ ਜਾਨ ਨਹੀਂ ਬਚ ਸਕਦੀ।
ਬਿਲਕੁਲ ਨਹੀਂ ਜੀ, ਬਚ ਹੀ ਨਹੀਂ ਸਕਦਾ, ਬਿਲਕੁਲ ਨਹੀਂ ਬਚ ਸਕਦਾ, ਕਿਉਂਕਿ ਇਹਦੇ ਉੱਤੇ ਜਿਹੜੇ ਸਰੀਏ ਬਾਹਰ ਨਿੱਕੀਆਂ ਨਿੱਕੀਆਂ ਚੁੰਝਾਂ ਨਿਕਲੀਆਂ ਜਾਂ ਜਿਹੜੀਆਂ ਪੌੜੀਆਂ ਬਣੀਆਂ, ਪਹਿਲੇ ਨੰਬਰ ਤੇ ਜੇ ਉਹ 'ਚ ਬੰਦਾ ਵੱਜੇਗਾ ਸਿਰ ਵੈਸੇ ਹੀ ਖੁੱਲ ਜਾਣਾ ਉਹਦਾ। ਤੇ ਥੱਲੇ
ਰਾਤ ਦੇ ਸਮੇਂ ਫਿਰ ਕੀ ਅਰੇਂਜਮੈਂਟ ਕੀਤਾ ਇੱਥੇ?
ਰਾਤ ਨੂੰ ਜੀ ਆ ਬੰਦਿਆਂ ਨੂੰ ਨਾਲ ਇਕੱਠੇ ਕੁੱਠੇ ਕਰਕੇ ਤੇ ਰੋੜੇ ਰਾੜੇ ਲਵਾ ਦਿੱਤੇ ਨੇ ਆਲੇ ਦੁਆਲੇ ਦੇ। ਤੇ ਮੈਂ ਤੇ ਕਹਿੰਦਾ ਕਿ ਜਿੱਦਾਂ ਲਾਗੇ ਖੰਭਾ ਵਾ, ਇੱਕ ਅੱਧੀ ਇੱਥੇ ਕੋਈ ਲਾਈਟ ਵੀ ਲੱਗ ਜਾਣੀ ਚਾਹੀਦੀ ਚੌਂਕ ਦੇ ਵਿੱਚ, ਕਿ ਜਿਹਦੇ ਨਾਲ ਜੇ ਕੋਈ ਉਹੋ ਜਿਹੀ ਗੱਲਬਾਤ ਹੋਏ ਤੇ ਫੇਰ ਵੀ ਪਤਾ ਲੱਗ ਜੇ ਕਿਸੇ ਨੂੰ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਨੂੰ ਇਹੋ ਕੰਮ ਕਰਦੇ ਆ, ਛੇਤੀ ਤੋਂ ਛੇਤੀ ਇਹਦਾ ਹੱਲ ਕੀ ਕਰ ਦਿੱਤਾ ਜਾਵੇ।
ਦੁਰਘਟਨਾ ਹੋਈ ਹੈ ਕੋਈ ਇਹਦੇ ਨਾਲ?
ਦੇਖੋ ਜੀ, ਹਲੇ ਤਾਂ ਹੋਈ ਨਹੀਂ, ਹੋ ਸਕਦੀ ਆ, ਕਿਉਂਕਿ ਹਨੇਰਾ ਵਾ ਰਾਤ ਨੂੰ, ਕਿਸੇ ਵੇਲੇ ਕੋਈ ਖਾਧੀ ਪੀਤੀ ਜੀ ਆ ਜਾਂਦਾ ਉਹੀ ਡਿੱਗ ਜੇਗਾ ਤੇ ਕਿਸੇ ਦੇ ਧਿਆਨ 'ਚ ਨਾ ਆਏਗਾ, ਉਹਨੂੰ ਤੇ ਡਿੱਗਣਾ ਹੀ ਹੈ।
ਦੱਸੋ।
ਭਾਜੀ, ਮੇਰਾ ਨਾਮ ਸੁਲੇਮਾਨ ਆ ਤੇ ਮੇਰਾ ਪਿੰਡ ਪਾੜੇ ਆ।